ਇਸ ਤਰ੍ਹਾਂ ਜੀ, ਜਿਹੜਾ ਫੈਸਲਾ ਅਕਾਲ ਤਖਤ ਵੱਲੋਂ ਆਇਆ ਉਹਨਾਂ ਨੂੰ ਤਨਖਾਹੀਆ ਕਰਾਰ ਦੇਣ ਦਾ, ਇਹਦੇ ਸਭ ਤੋਂ ਪਹਿਲਾਂ ਕਿ ਉਹਨਾਂ ਖਿਲਾਫ ਜਿਹੜੀ ਸ਼ਿਕਾਇਤ ਕੀ ਸੀਗੀ, ਜਦੋਂ ਸ਼ਿਕਾਇਤ ਜਿਹੜੀ ਖਿਲਾਫ ਉਹਦੇ ਤੋਂ ਬਾਹਰ ਜਾ ਕੇ ਤਾਂ ਕੋਈ ਅਕਾਲ ਤਖਤ ਜਿਹੜਾ ਫੈਸਲਾ ਨਹੀਂ ਸੀ ਕਰ ਸਕਦਾ, ਤਾਂ ਉਹ ਮੇਰੇ ਖਿਆਲ ਜਿਹੜਾ ਫੈਸਲਾ ਹੋ ਸਕਦਾ ਸੀ ਅਕਾਲ ਤਖਤ ਤੋਂ, ਉੱਧਰ ਨੂੰ ਇਹ ਪੱਟਿਆ ਗਿਆ ਕਦਮ ਹੈਗਾ ਆ। ਇਹ ਸਾਰਿਆਂ ਨੂੰ ਇਹ ਬੜਾ ਸੰਕਟ ਸੀਗਾ ਇਸ ਸਮੇਂ, ਅਕਾਲ ਤਖਤ ਵਾਸਤੇ ਵੀ ਸੰਕਟ ਸੀਗਾ, ਕਿਉਂਕਿ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਅਕਾਲ ਤਖਤ ਜਿਹੜਾ ਹੈਗਾ ਉਹ ਸ਼੍ਰੋਮਣੀ ਕਮੇਟੀ ਦੇ ਅਕਾਲੀ ਦਲ ਦੇ ਪ੍ਰੈਸ਼ਰ ਥੱਲੇ ਹੀ ਕੰਮ ਕਰੇਗਾ, ਅਤੇ ਲੋਕਾਂ ਦਾ, ਸੰਗਤਾਂ ਦਾ ਪ੍ਰੈਸ਼ਰ ਵੀ ਇੱਕ ਬਹੁਤ ਜ਼ਿਆਦਾ ਬਣਿਆ ਹੋਇਆ ਸੀਗਾ। ਬਹੁਤ ਸਾਰੇ ਪਿਛਲੇ ਦਿਨਾਂ ਦੇ ਵਿੱਚ ਜਥੇਬੰਦੀਆਂ ਨੇ ਉੱਥੇ ਜਾ ਕੇ ਪਹੁੰਚ ਕੀਤੀ ਇਸ ਮਸਲੇ 'ਤੇ, ਅਤੇ ਅਸੀਂ ਵੀ ਅਕਾਲ ਤਖਤ ਦੇ ਜਥੇਦਾਰ ਨੂੰ ਕੁਝ ਦਿਨ ਪਹਿਲਾਂ ਜਾ ਕੇ ਮਿਲੇ ਹਾਂ, 2-3 ਦਿਨ ਪਹਿਲਾਂ ਮਿਲੇ ਸੀਗੇ, ਅਤੇ ਅਸੀਂ ਵੀ ਇਹ ਬੇਨਤੀ ਕੀਤੀ ਸੀ ਕਿ ਇਹ ਮਸਲਾ ਹੈ ਜਿਹੜਾ ਆ, ਇਹ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਸੱਦ ਕੇ ਉਹਨਾਂ ਦੀ ਰਾਏ ਨਾਲ ਕੀਤਾ ਜਾਵੇ, ਕਿਉਂਕਿ ਫੈਸਲਾ ਜਿਸ ਤਰ੍ਹਾਂ ਸਾਡੇ ਵਾਸਤੇ ਹੋ ਗਿਆ ਕਿ ਅਕਾਲ ਤਖਤ ਦੇ ਜਥੇਦਾਰ ਪੰਜ ਸਿੰਘ ਸਾਹਿਬਾਨ ਸਾਰਾ ਫੈਸਲਾ ਕਰ ਲੈਣ, ਉਹਨਾਂ ਕੋਲ ਕੋਈ ਫੈਸਲੇ ਕਰਨ ਦੀ ਪਾਵਰ ਨਹੀਂ, ਫੈਸਲਾ ਸਿੱਖ ਪੰਥ ਨੇ ਕਰਨਾ ਆ, ਉਹਨਾਂ ਕੋਲ ਉਹ ਸਿਰਫ ਸਪੋਕਸਮੈਨ ਆ ਪੰਥ ਦੇ, ਅਤੇ ਉਹਨਾਂ ਨੇ ਪੰਥ ਦਾ ਫੈਸਲਾ ਅਨਾਉਂਸ ਕਰਨਾ ਆ। ਅਤੇ ਇਹ ਠੀਕ ਹੈ, ਹੁਣ ਜਿਹੜਾ ਪੇਸ਼ ਹੋਣਗੇ ਉਸ ਤੋਂ ਬਾਅਦ ਜਥੇਦਾਰਾਂ ਦੀ ਆਪਣੀ ਪ੍ਰੀਖਿਆ ਦੀ ਘੜੀ ਆਉਂਦੀ ਹੈ ਕਿ ਉਹ ਫੈਸਲਾ ਪੰਥ ਦੀਆਂ ਰਵਾਇਤਾਂ ਮੁਤਾਬਕ ਲੈਂਦੇ ਆ ਜਾਂ
ਇਹ ਨਹੀਂ ਲੱਗਦਾ ਕਿ ਪਹਿਲਾਂ ਤਲਬ ਕਰਨਾ ਚਾਹੀਦਾ ਸੀ? ਤਲਬ ਕਰਕੇ ਤਨਖਾਹ ਲਾਉਂਦੇ, ਤਨਖਾਹੀਆ ਕਰਾਰ ਦਿੰਦੇ, ਤਨਖਾਹੀਆ ਕਰਾਰ ਪਹਿਲਾਂ ਦੇ ਦਿੱਤਾ ਗਿਆ ਤਲਬ ਕਰਨ ਤੋਂ ਪਹਿਲਾਂ।
ਨਹੀਂ। ਤਨਖਾਹੀਆ ਤਾਂ ਉਹਨਾਂ ਨੇ ਜਿਹੜੀ ਆਪਣੇ ਲਿਖਤੀ ਤੌਰ 'ਤੇ ਚਿੱਠੀ ਭੇਜੀ ਸੀ, ਉਹਦੇ ਆਧਾਰ 'ਤੇ ਉਹਨਾਂ ਨੇ ਆਪ ਮੰਨ ਹੀ ਲਿਆ, ਜਾਂ ਤਾਂ ਉਹ ਮੰਨਦੇ ਨਾ। ਸੁਖਬੀਰ ਸਿੰਘ ਬਾਦਲ ਨੇ ਤਾਂ ਮੰਨ ਲਿਆ ਹੈਗਾ ਕਿ ਮੇਰੀਆਂ ਸਾਰੀਆਂ ਮੈਂ ਗਲਤੀਆਂ ਕੀਤੀਆਂ ਨੇ। ਜਦੋਂ ਗਲਤੀਆਂ ਮੰਨ ਲਈਆਂ ਨੇ ਤਾਂ ਉਸ ਤੋਂ ਬਾਅਦ ਤਨਖਾਹੀਆ ਕਰਾਰ ਤਾਂ ਦੇਣਾ ਬਣਦਾ ਹੀ ਸੀਗਾ ਦੋਸ਼ੀ ਦਾ।
ਤੇ ਜਿਹੜੀ ਇੱਕ ਤਨਖਾਹ ਵੀ ਲਾਈ ਜਾਂਦੀ ਹੈ ਸਿੱਖ ਰਵਾਇਤਾਂ ਮੁਤਾਬਕ, ਪਰੰਪਰਾਵਾਂ ਮੁਤਾਬਕ, ਤਨਖਾਹ ਫਿਰ ਬਾਅਦ ਚ ਲਾਈ ਜਾਊ ਜਦੋਂ ਪੇਸ਼ ਹੋਏ ਸੁਖਬੀਰ ਬਾਦਲ।
ਹਾਂ, ਜਦੋਂ ਪੇਸ਼ ਹੋਣਗੇ ਉੱਥੇ ਇੱਕ ਪੱਲਾ ਜਿਹੜਾ ਪਾ ਕੇ ਅਕਾਲ ਤਖਤ ਦੇ ਸਾਹਮਣੇ ਖੜ੍ਹੇ ਹੋਣਗੇ, ਉੱਥੇ ਸਿੰਘ ਸਾਹਿਬਾਨ ਜਿਹੜੇ ਆ ਉਹਨਾਂ ਨੂੰ ਸਜ਼ਾ ਲਾਉਣਗੇ। ਸਜ਼ਾ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ, ਉਮੀਦਾਂ ਅਨੁਸਾਰ ਹੋਏਗੀ ਤਾਂ ਲੋਕ ਮਨਜ਼ੂਰ ਕਰ ਲੈਣਗੇ। ਜੇਕਰ ਅਸੀਂ ਪਹਿਲਾਂ ਵੀ ਦੇਖਿਆ ਆ, ਅਕਾਲ ਤਖਤ ਤੋਂ ਬੜੇ ਹੁਕਮਨਾਮੇ ਜਾਂ ਫੈਸਲੇ ਹੋਏ ਆ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਨਹੀਂ ਹੁੰਦੇ ਹੈਗੇ ਜਾਂ ਸੰਗਤਾਂ ਦੀਆਂ ਭਾਵਨਾਵਾਂ ਦੇ ਅਨੁਕੂਲ ਨਹੀਂ ਹੁੰਦੇ, ਉਹ ਫਿਰ ਸੰਗਤਾਂ ਮੰਨਦੀਆਂ ਵੀ ਨਹੀਂ, ਇਹ ਵੀ ਹੈਗਾ ਆ।
ਤੇ ਨਾਲ ਜਿਹੜੇ ਮੰਤਰੀ ਸੀ ਉਸ ਵੇਲੇ ਦੇ ਪੂਰੇ ਅਕਾਲੀ ਦਲ ਦੇ, ਉਹਨਾਂ ਨੂੰ ਵੀ ਤਲਬ ਕੀਤਾ, ਪੂਰੀ ਕੈਬਨਿਟ ਨੂੰ। ਇਹ ਵੀ ਸਹੀ ਫੈਸਲਾ ਕਿ ਕੈਬਨਿਟ ਦੀ ਵੀ ਉਸ ਮੌਕੇ ਗਲਤੀ ਸੀ?
ਬਿਲਕੁਲ ਬਿਲਕੁਲ ਜੀ, ਸਾਰੇ ਕਿਉਂਕਿ ਜਿਹੜੇ ਵੀ ਸੱਤਾ ਦੇ ਭੋਗ ਰਹੇ ਸੀ ਸਮੇਂ ਦੀ, ਅਤੇ ਉਹਨਾਂ ਨੇ ਪਹਿਲਾ ਸਮਾਂ ਜਿਹੜਾ ਆ, ਜਦੋਂ ਜਿੰਨਾ ਚਿਰ ਅਕਾਲੀ ਸਰਕਾਰ ਰਹੀ ਉਸ ਸਮੇਂ ਅਤੇ ਉਹ ਸਾਰੇ ਕੈਬਨਿਟ, ਸਾਰੀ ਪਾਰਟੀ ਉਹਨੂੰ ਜਸਟੀਫਾਈ ਕਰਦੀ ਰਹੀ ਹੈ। ਈਵਨ ਕਿ ਅਸੀਂ ਕਿ ਸ਼੍ਰੋਮਣੀ ਕਮੇਟੀ ਨੇ ਵੀ ਇਸ਼ਤਿਹਾਰ ਦਿੱਤੇ, ਉਹ ਸਾਰੇ ਜਿਹੜਾ ਵੀ ਉਹ ਮਾਫੀ ਦਿੱਤੀ ਗਈ ਸੀਗੀ। ਅਤੇ ਉਸ ਤੋਂ ਬਾਅਦ ਜਿਹੜਾ ਬਰਗਾੜੀ 'ਚ ਘਟਨਾ ਹੋਈ ਜਾਂ ਦੂਸਰੇ ਇੱਕ ਹੋਰ ਥਾਂ 'ਤੇ ਹੋਈ ਸੀਗੀ, ਮਤਲਬ ਲਾਠੀਚਾਰਜ ਹੋਇਆ ਸੰਗਤਾਂ ਦੇ ਉੱਤੇ, ਕੋਟਕਪੂਰਾ, ਹਾਂ, ਬਹਿਬਲ ਕਾਂਡ ਹੋਇਆ।
ਕੋਟਕਪੂਰਾ ਗੋਲੀਕਾਂਡ ਹੋਇਆ, ਬਹਿਬਲ ਕਲਾਂ ਗੋਲੀਕਾਂਡ ਹੋਇਆ।
ਇਹਦੇ ਵਿੱਚ ਫਿਰ ਸਾਰੀ ਅਕਾਲੀ ਲੀਡਰਸ਼ਿਪ ਔਰ ਸਾਰੀ ਕੈਬਨਿਟ ਮਿਨਿਸਟਰੀ ਉਸ ਸਮੇਂ ਉਹਦੀ ਹਮਾਇਤ ਕਰਦੀ ਰਹੀ ਹੈ ਲਾਸਟ ਤੱਕ। ਸੋ
ਤੁਹਾਨੂੰ ਨਹੀਂ ਲੱਗਦਾ ਕਿ ਬੱਜਰ ਗਲਤੀਆਂ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਕਰਦਾ ਰਿਹਾ? ਪਹਿਲਾਂ ਉੱਥੇ ਜਾ ਕੇ ਭਾਂਡਿਆਂ ਦੀ ਸੇਵਾ ਕਰੀ, ਜੁੱਤਿਆਂ ਦੀ ਸੇਵਾ ਕਰੀ ਬਿਨਾਂ ਮਾਫੀ ਮੰਗੇ ਤੋਂ, ਫਿਰ ਉੱਥੇ ਵੱਡੀ ਇਕੱਠ ਕਰਕੇ ਮਾਫੀ ਮੰਗਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੇ ਮਨਜ਼ੂਰ ਨਹੀਂ ਕੀਤੀ। ਜੇਕਰ ਪਹਿਲੀ ਨਿਮਾਣੇ ਸਿੱਖ ਵਜੋਂ ਪਹਿਲੀ ਗਲਤੀ ਮੰਨ ਲੈਂਦੇ, ਹੁਣ ਤੱਕ ਅਕਾਲੀ ਦਲ ਦਾ ਉਹ ਬੁਰਾ ਹਾਲ ਨਾ ਹੁੰਦਾ ਜਿੰਨਾ ਅੱਜ ਦੀ ਡੇਟ 'ਚ ਹੁਣ ਹੋ ਰਿਹਾ।
ਬਿਲਕੁਲ ਜੀ, ਇਹ ਤਾਂ ਉਸ ਸਮੇਂ ਹੀ ਹੁੰਦਾ ਜਦੋਂ ਕਿਉਂਕਿ ਸੱਤਾ ਆ ਉਹ ਦਿਮਾਗ ਖਰਾਬ ਕਰਦੀ। ਹਾਲੇ ਤੱਕ ਤਾਂ ਅਕਾਲੀ ਲੀਡਰ ਖਾਸ ਕਰਕੇ ਪ੍ਰਧਾਨ ਤਾਂ ਇਹ ਮੰਨਦੇ ਸੀਗੇ ਕਿ ਸਾਡੇ ਕੋਲ ਕੋਈ ਗਲਤੀ ਨਹੀਂ ਹੋਈ, ਗਲਤੀ ਲੋਕ ਕਰ ਰਹੇ ਆ। ਪਹਿਲਾਂ ਲੋਕਾਂ ਨੇ ਗਲਤੀ ਨਾਲ ਕਾਂਗਰਸ ਅਮਰਿੰਦਰ ਸਿੰਘ ਨੂੰ ਚੁਣ ਲਿਆ ਗਲਤ ਉਹਦੇ ਵਾਅਦਿਆਂ 'ਚ ਆ ਕੇ, ਹੁਣ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਲਿਆ ਹੈ। ਲੋਕਾਂ ਦੀ ਗਲਤੀ ਹੈ, ਸਾਡੀ ਤਾਂ ਕੋਈ ਗਲਤੀ ਨਹੀਂ, ਅਸੀਂ ਤਾਂ ਠੀਕ ਹੈ। ਲੇਕਿਨ ਹੁਣ ਜਦੋਂ ਵਾਰ-ਵਾਰ ਇਲੈਕਸ਼ਨਾਂ ਦੇ ਵਿੱਚ ਲਗਾਤਾਰ ਹਾਰ ਰਹੇ ਹੈ ਲੋਕ, ਉਹਨਾਂ ਨੂੰ ਕੋਈ ਕਿਸੇ ਵੀ ਪੋਲੀਟੀਕਲ ਪ੍ਰੋਗਰਾਮ 'ਚ ਉਹਨਾਂ ਦੀ ਸਪੋਰਟ ਨਹੀਂ ਕਰ ਰਹੇ, ਅਤੇ ਹੁਣ ਉਹਨਾਂ ਨੂੰ ਲੱਗਦਾ ਕਿ ਜੇ ਅਸੀਂ ਪੋਲੀਟੀਕਲ ਜਿਉਂਦੇ ਰਹਿਣਾ ਹੈਗਾ ਆ ਤਾਂ ਸਾਨੂੰ ਜਿਹੜਾ ਕੁਛ ਇਸ ਤਰ੍ਹਾਂ ਦਾ ਕਰਨਾ ਪਊਗਾ ਕਿ ਲੋਕਾਂ ਨੂੰ ਲੱਗੇ ਕਿ ਮਾਫੀ ਮੰਗ ਰਹੇ ਆ। ਪਰ ਜਿੰਨਾ ਚਿਰ ਪਾਲਿਸੀ ਨਹੀਂ ਬਦਲਦੇ ਆਪਣੀ, ਅਕਾਲੀ ਦਲ ਦੀ ਸਿਆਸਤ ਨਹੀਂ ਬਦਲਦੇ, ਹਾਲੇ ਸਿਆਸਤ 'ਚ ਕੋਈ ਤਬਦੀਲੀ ਨਹੀਂ ਗੀ, ਭਾਵੇਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਲੋਕ ਨੇ, ਭਾਵੇਂ ਉਹ ਤੋਂ ਬਾਕੀ ਕਹੇ ਜਾਣੇ ਲੋਕ ਨੇ, ਇਹਨਾਂ ਦਾ ਕੇਂਦਰ ਸਰਕਾਰ ਪ੍ਰਤੀ, ਬੀਜੇਪੀ ਪ੍ਰਤੀ ਜਿਹੜਾ ਨਜ਼ਰੀਆ ਉਹ ਸੇਮ ਹੀ ਹੈ ਲਗਭਗ।
ਇੱਕ
ਉਹ ਲੋਕਾਂ ਦੇ ਅਨੁਕੂਲ ਨਹੀਂ ਹੈਗਾ। ਪੰਜਾਬ ਦੇ ਲੋਕ ਨਹੀਂ ਚਾਹੁੰਦੇ ਹੈਗੇ ਕਿ ਜਿਹੜੀ ਸਿੱਖ ਲੀਡਰਸ਼ਿਪ ਹੈ ਉਹ ਬੀਜੇਪੀ ਦੇ ਅਨੁਕੂਲ ਚੱਲੇ ਜਾਂ ਉਸ ਹਿਸਾਬ ਨਾਲ ਚੱਲੇ, ਲੇਕਿਨ ਇਹ ਹੋ ਰਿਹਾ।
ਹੁਣ ਇੱਕ ਸਵਾਲ ਇਹ ਖੜ੍ਹਾ ਹੋ ਗਿਆ, ਵਿਵਾਦ ਚੱਲਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀ। ਅੱਜ ਦੀ ਡੇਟ ਦੇ ਵਿੱਚ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਕਾਰਜਕਾਰੀ ਪ੍ਰਧਾਨ ਜ਼ਰੂਰ ਲਗਾ ਦਿੱਤਾ ਗਿਆ। ਜਦੋਂ ਅਕਾਲ ਤਖਤ ਸਾਹਿਬ 'ਤੇ ਉਹਨਾਂ ਨੇ ਪੇਸ਼ ਹੋਣਾ, ਉਦੋਂ ਪਹਿਲਾਂ ਅਸਤੀਫਾ ਦੇਣਾ ਬਣਦਾ।
ਬਿਲਕੁਲ ਉਹ ਤਾਂ ਦੇਣਾ ਚਾਹੀਦਾ ਮੇਰੇ ਖਿਆਲ ਉੱਧਰ ਨੂੰ ਉਹਨਾਂ ਨੇ ਕਦਮ ਪੁੱਟਿਆ। ਕੱਲ੍ਹ ਜਿਹੜਾ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਲਾਇਆ ਹੈਗਾ ਆ, ਉਹ ਮੈਨੂੰ ਲੱਗਦਾ, ਸਾਨੂੰ ਲੱਗਦਾ ਵੀ ਸ਼ਾਮ ਤੱਕ, ਕਿਉਂਕਿ ਕਈਆਂ ਦਿਨਾਂ ਤੋਂ ਇਹ ਅਫਵਾਹਾਂ ਚੱਲ ਰਹੀਆਂ ਸੀਗੀਆਂ ਸਰਕਲਾਂ ਦੇ ਵਿੱਚ ਕਿ ਸੁਖਬੀਰ ਸਿੰਘ ਰਿਜ਼ਾਈਨ ਦੇਗਾ ਅਤੇ ਉਹ ਕਿਉਂਕਿ ਉਹਨੇ ਦੁਬਾਰਾ ਇਹ ਇੱਧਰ ਨੂੰ ਵਧਣਾ ਹੈਗਾ ਆ। ਲੇਕਿਨ ਮੈਨੂੰ ਲੱਗਦਾ ਕਿ ਇਹ ਜਿਹੜੀ ਉਹਨਾਂ ਦੀ ਬੇਵਿਸ਼ਵਾਸੀ ਆ, ਉਹਨਾਂ ਦੀ ਵੀ ਬੇਵਿਸ਼ਵਾਸੀ ਹੈ। ਉਹ ਅਕਾਲੀ ਦਲ ਦਾ ਇੱਕ ਵਾਰੀ ਆਪਣਾ ਵੀ ਇਤਿਹਾਸ ਹੈ, ਜਿਹੜਾ ਬੰਦਾ ਰਿਜ਼ਾਈਨ ਦੇ ਕੇ ਚਲੇ ਜਾਂਦਾ ਆ ਅਕਾਲੀ ਦਲ ਵਿੱਚ, ਫਿਰ ਉਹਦੇ ਕਈ ਵਾਰੀ ਪੈਰ ਵੀ ਨਹੀਂ ਲੱਗਦੇ, ਜਿਹੜਾ ਇਤਿਹਾਸ ਹੈ ਪਿਛਲਾ ਉਹ ਇਹ ਗੱਲ ਕਹਿੰਦਾ ਆ। ਤਾਂ ਇਸ ਪੱਧਰ 'ਤੇ ਹੋ ਸਕਦਾ ਸੁਖਬੀਰ ਨੂੰ ਕੋਈ ਖਦਸ਼ਾ ਹੋਵੇ ਕਿ ਇੱਕ ਵਾਰੀ ਜੇ ਮੈਂ ਪ੍ਰਧਾਨ ਬਦਲਤਾ, ਜਿਹੜਾ ਮੌਕੇ ਦਾ ਪ੍ਰਧਾਨ ਹੋਏਗਾ, ਕਈ ਵਾਰੀ ਇਹ ਹੋਇਆ ਆ ਅਕਾਲੀ ਦਲ ਦੇ ਨਾਲ, ਜੋ ਬਰਨਾਲਾ ਸਾਹਿਬ ਨੂੰ ਪ੍ਰਧਾਨ ਲਾ ਤਾ, ਸਾਰੀਆਂ ਪਾਵਰਾਂ ਬਰਨਾਲਾ ਸਾਹਿਬ ਕੋਲ ਚਲੀਆਂ ਗਈਆਂ, ਚੀਫ ਮਿਨਿਸਟਰ ਵੀ ਉਹ ਬਣ ਗਏ ਅਤੇ ਜਿਹੜੇ ਬਾਦਲ ਸੀਗੇ, ਵੱਡੇ ਬਾਦਲ ਸੀ, ਉਹ ਵੀ ਖੁੱਡੇ ਲੱਗ ਗਏ ਸੀਗੇ।
ਸੋ ਇਹਨਾਂ ਦੇ ਹਾਲਾਤ ਕਈ ਵਾਰੀ ਬਣ ਜਾਂਦੇ ਆ। ਹੁਣ ਜਿਸ ਪੱਧਰ 'ਤੇ ਅਕਾਲੀ ਲੀਡਰਸ਼ਿਪ ਦੀ ਜਿਹੜੀ ਬੇਭਰੋਸੇਯੋਗਤਾ ਹੈਗੀ ਆ ਸੁਸਾਇਟੀ ਦੇ ਵਿੱਚ, ਉਹ 'ਚ ਕੋਈ, ਕਿਉਂਕਿ ਹੁਣ ਅਕਾਲੀ ਦਲ ਦਾ ਸੁਧਾਰ ਤਾਂ ਨਹੀਂ ਹੋ ਰਿਹਾ ਕਿਸੇ ਪੱਧਰ 'ਤੇ।
ਤੇ ਜਿਹੜੇ ਬਾਗੀ ਨੇ, ਬਾਗੀਆਂ ਨੇ ਭਾਵੇਂ ਇੱਕ ਤਰ੍ਹਾਂ ਨਾਲ ਮਾਫੀ ਮੰਗੀ ਆ, ਉੱਥੇ ਵੱਡਾ ਮਿਲ ਕੇ ਆਏ ਨੇ, ਜਥੇਦਾਰ ਸਾਹਿਬ ਨੂੰ ਲਿਖਤੀ ਤੌਰ 'ਤੇ ਦੇ ਕੇ ਆਏ ਨੇ, ਉਹਨਾਂ ਨੂੰ ਵੀ ਤਲਬ ਕਰਨਾ ਬਣਦਾ, ਜਾਂ ਫਿਰ ਉਸ ਮੌਕੇ ਦੀ ਜਿਹੜੀ ਲੀਡਰਸ਼ਿਪ ਅਕਾਲੀ ਦਲ ਦੀ, ਕਿਉਂਕਿ ਅਕਾਲੀ ਪਾਰਟੀ ਨੇ ਵੀ ਇੱਦਾਂ ਵੀ ਇਹ ਸਟੈਂਡ ਸੀ ਕਿ ਜੋ ਬੇਅਦਬੀਆਂ ਕੀਤੀਆਂ ਅਸੀਂ ਨਹੀਂ ਕੀਤੀਆਂ, ਉਹਨਾਂ ਨੂੰ ਵੀ ਸਭ ਸਮੁੱਚਿਆਂ ਨੂੰ, ਜਿੰਨੇ ਸੁਧਾਰ ਲਹਿਰ ਵਾਲੇ ਨੇ ਜਾਂ ਬਾਗੀ ਨੇ ਜਾਂ ਮੌਜੂਦਾ ਨੇ, ਸਾਰਿਆਂ ਨੂੰ ਤਲਬ ਕਰਨਾ ਚਾਹੀਦਾ।
ਬਿਲਕੁਲ, ਜਿਹੜੀ ਸਿੱਖ ਪੰਥ ਦੇ ਵਿੱਚ ਜਿਹੜੀ ਗੱਲ ਹੈਗੀ, ਸਿਰਫ ਕਿਸੇ ਇੱਕ ਵਿਅਕਤੀ ਪ੍ਰਤੀ ਨਹੀਂ ਹੈ। ਜੇ ਮਤਲਬ ਗੁੱਸਾ ਹੈ ਪੰਥ ਦੇ ਵਿੱਚ ਇਜ਼ਹਾਰ ਆਲਮ ਨੂੰ ਲਾਉਣ ਦਾ, ਤਾਂ ਉਹਦੀ ਸਿਫਾਰਿਸ਼ ਜਾਂ ਉਹ ਤਾਂ ਵਾਇਆ ਢੀਂਡਸਾ ਹੀ ਲੱਗਿਆ ਨਾ, ਤਾਂ ਢੀਂਡਸਾ ਜੀ ਕੱਲ੍ਹ ਬਾਗੀਆਂ ਦੇ ਵਿੱਚ ਬਹੁਤ ਵੱਡੀ ਜ਼ਿੰਮੇਵਾਰੀ 'ਤੇ ਹੈ। ਇਸੇ ਤਰ੍ਹਾਂ ਬੀਬੀ ਜੰਗੀਰ ਕੌਰ ਹੈ, ਉਹ ਵੀ ਉਸ ਪਾਸੇ ਸ਼ਾਮਲ ਹੈ। ਜੰਗੀਰ ਕੌਰ ਨੇ ਵੀ ਇਸ ਬੇਅਦਬੀ ਦੇ ਮਸਲੇ 'ਤੇ ਲੋਕਾਂ 'ਤੇ ਪਰਸਨਲ ਪਰਚੇ ਦਰਜ ਕਰਾਏ, ਜਿਹੜੇ ਲੋਕ ਉਹਦੇ ਵਿਰੁੱਧ ਆਵਾਜ਼ ਉਠਾ ਰਹੇ ਸੀਗੇ ਬੇਅਦਬੀ ਦੇ ਵਿੱਚ। ਅਤੇ ਇਸ ਵਿੱਚ ਮਤਲਬ ਕਿਸੇ ਇੱਕ ਵਿਅਕਤੀ 'ਤੇ ਕੇਂਦਰਿਤ ਨਹੀਂ ਕਰ ਸਕਦੇ, ਇਹ ਸਾਰੇ ਪਾਸੇ ਹੈਗੀ ਹੈ। ਪਰ ਇਹਨਾਂ ਨੂੰ ਸਮੁੱਚੇ ਜਿਹੜਾ ਅਕਾਲੀ ਲੀਡਰਸ਼ਿਪ ਹੈ, ਭਾਵੇਂ ਸੁਖਬੀਰ ਬਾਦਲ ਦੇ ਨਾਲ ਹੈ ਜਾਂ ਉਹ ਤੋਂ ਬਾਗੀ ਹੋ ਗਈ ਆ, ਉਹਨਾਂ ਦੋਨਾਂ ਹਾਲਤਾਂ ਦੇ ਵਿੱਚ ਹੀ ਸਾਰਿਆਂ ਨੂੰ ਜਾਣਾ ਪਏਗਾ। ਪਰ ਫਿਰ ਵੀ ਲੋਕ ਮਾਫ ਕਰਨਗੇ, ਇਹ ਵੱਡਾ ਸਵਾਲ ਹੈ ਅਤੇ ਇਹ ਬੜਾ ਔਖਾ ਸਵਾਲ ਹੈ ਕਿ ਉਹ ਲੋਕ ਉਹਨਾਂ ਨੂੰ ਮਾਫ ਕਰ ਦੁਬਾਰਾ ਕੀ ਪੰਜਾਬ ਦੇ ਵਿੱਚ ਸੱਤਾ ਦਾ ਰਾਹ ਉਹਨਾਂ ਵਾਸਤੇ ਖੁੱਲ੍ਹੇਗਾ, ਇਹ ਵੱਡਾ ਸਵਾਲ ਹੈ।
ਇਹ ਸਵਾਲ। ਇੱਕ ਸਵਾਲ ਇਹ ਵੀ ਹੈ ਕਿ ਕੀ ਜੋ ਸੁਖਬੀਰ ਸਿੰਘ, ਜੋ ਪ੍ਰਕਾਸ਼ ਸਿੰਘ ਬਾਦਲ ਨੂੰ ਫਖਰੇ ਕੌਮ ਦਾ ਜਿਹੜਾ ਅਵਾਰਡ ਦਿੱਤਾ ਸੀ ਅਕਾਲ ਤਖਤ ਸਾਹਿਬ ਤੋਂ, ਉਹ ਵੀ ਵਾਪਸ ਹੋਣਾ ਚਾਹੀਦਾ, ਕਿਉਂਕਿ ਬੱਜਰ ਗੁਨਾਹਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਵੀ ਸ਼ਾਮਲ ਸੀ, ਉਸ ਤੋਂ ਬਾਅਦ ਉਹਨਾਂ ਨੂੰ ਅਵਾਰਡ ਦਿੱਤਾ ਗਿਆ।
ਖੋਖਰ ਸਾਹਿਬ ਜੀ, ਇਸ ਤਰ੍ਹਾਂ ਆ ਕਿ ਉਹ ਅਵਾਰਡ ਦਾ ਜਦੋਂ ਦਿੱਤਾ ਗਿਆ ਸੀਗਾ, ਉਦੋਂ ਵੀ ਕੋਈ ਪੰਥ ਦੀਆਂ ਸਲਾਹਾਂ ਲੈ ਕੇ ਜਾਂ ਪੰਥ ਦੀਆਂ ਨੁਮਾਇੰਦਾ ਜਥੇਬੰਦੀਆਂ ਦਾ ਇਕੱਠ ਸੱਦ ਕੇ ਕੋਈ ਰਾਏ ਨਹੀਂ ਸੀ ਲਈ ਗਈ ਕਿ ਅਵਾਰਡ ਅਸੀਂ ਦੇਣਾ ਆ, ਜਾਂ ਜਿਸ ਤਰ੍ਹਾਂ ਪੰਥ ਦੀ ਇੱਕ ਰਵਾਇਤ ਸੀ, ਜਿਸ ਤਰ੍ਹਾਂ ਇਵੇਂ ਦੇ ਅਵਾਰਡ ਦਿੱਤੇ ਜਾਂਦੇ ਸੀ, ਪਹਿਲਾਂ ਪੰਥ ਦੇ ਉਸ ਪੈਨਲ ਤੋਂ ਸੁਝਾਅ ਮੰਗੇ ਜਾਂਦੇ ਸੀ। ਸਰਦਾਰ ਕਪੂਰ ਸਿੰਘ ਨੂੰ ਨੈਸ਼ਨਲ ਆਫ ਸਿੱਖਇਜ਼ਮ the award ਦੇਣਾ ਸੀਗਾ ਅਤੇ ਪੰਥ ਤੋਂ ਸੁਝਾਅ ਮੰਗੇ ਗਏ ਜਥੇਬੰਦੀਆਂ ਤੋਂ, ਅਤੇ ਫਿਰ ਫੈਸਲਾ ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਨੇ ਭਾਵੇਂ ਕਰ ਲਿਆ। ਪਰ ਇਸੇ ਤਰ੍ਹਾਂ ਜੇਕਰ ਇਵੇਂ ਦਾ ਫਕਰੇ ਕੌਮ ਅਵਾਰਡ ਦੇਣਾ ਸੀਗਾ, ਉਹਦੇ ਵਾਸਤੇ ਕੋਈ ਵਿਧੀ ਵਿਧਾਨ ਉਹ ਨਹੀਂ ਅਪਣਾਇਆ ਗਿਆ, ਪਹਿਲੀ ਗੱਲ। ਦੂਜੀ ਗੱਲ ਹੈ ਕਿ ਉਹਨਾਂ ਨੂੰ ਇਹ ਅਵਾਰਡ ਦੇਣ ਦੇ ਨਾਲ ਪੰਥ ਦੇ ਵਿੱਚ ਕੋਈ ਸਤਿਕਾਰ ਵਧਿਆ ਨਹੀਂ ਉਹਨਾਂ ਦਾ, ਬਾਦਲ ਸਾਹਿਬ ਦਾ ਵੀ ਸਤਿਕਾਰ ਵਧਿਆ ਨਹੀਂ ਵੀ ਅਕਾਲ ਤਖਤ ਨੇ ਇੱਕ ਅਵਾਰਡ ਦਿੱਤਾ, ਹੁਣ ਆਪਾਂ ਇਹਦੇ ਖਿਲਾਫ ਕੋਈ ਬੋਲਣਾ ਨਹੀਂ ਜਾਂ ਪੰਥ ਦੇ ਵਿੱਚ ਉਹਦਾ ਵਕਾਰ ਬਹਾਲ ਹੋ ਗਿਆ, ਕੋਈ ਗੱਲ ਨਹੀਂ। ਸੋ ਅਵਾਰਡ ਦੇਣ, ਵਾਪਸ ਲੈਣ ਨਾ ਲੈਣ, ਇਹ ਤਾਂ ਉਹਨਾਂ ਦੀ ਅਕਾਲ ਤਖਤ ਦੀ ਆਪਣੀ ਜਿਹੜੀ ਪ੍ਰਬੰਧ ਹੈ ਉਹਦੀ ਭਰੋਸੇਯੋਗਤਾ ਦਾ ਸਵਾਲ ਹੈ। ਜੇ ਉਹਨੇ ਆਪਣੇ ਭਰੋਸੇਯੋਗਤਾ ਸੰਗਤਾਂ ਦੇ ਵਿੱਚ ਵਧਾਉਣੀ ਹੈ ਅਕਾਲ ਤਖਤ ਨੇ, ਤਾਂ ਫਿਰ ਉਹਨਾਂ ਨੂੰ ਆਪਣੇ ਫੈਸਲਿਆਂ 'ਤੇ ਦੁਬਾਰਾ ਸੋਚਣਾ ਚਾਹੀਦਾ। ਜਿਵੇਂ ਉਹਨਾਂ ਨੇ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਪੰਥ ਦੇ ਵਿੱਚ ਸ਼ਾਮਲ ਕਰ ਲਿਆ ਸੀਗਾ। ਅਕਾਲ ਤਖਤ ਦੇ ਪ੍ਰਬੰਧ ਨੇ ਇੱਕ ਮੌਕੇ ਪ੍ਰੋਫੈਸਰ ਗੁਰਮੁਖ ਸਿੰਘ ਨੂੰ, ਗਦਰੀ ਬਾਬਿਆਂ ਨੂੰ ਪੰਥ ਚੋਂ ਕੱਢਣ ਦਾ ਫੈਸਲਾ ਜਾਂ ਉਹਨਾਂ ਦੇ ਵਿਰੁੱਧ ਫੈਸਲਾ ਲੈ ਲਏ ਸੀਗੇ, ਲੇਕਿਨ ਸਿੱਖ ਸੰਗਤਾਂ ਨੇ, ਪੰਥ ਨੇ ਨਹੀਂ ਮੰਨੇ।
ਲੇਕਿਨ ਲਾਸਟ ਦੇ ਉੱਤੇ ਆ ਕੇ ਉਹਨਾਂ ਫੈਸਲਿਆਂ 'ਤੇ ਰਿਵਿਊ ਅਕਾਲ ਤਖਤ ਦੇ ਪ੍ਰਬੰਧ ਨੂੰ ਹੀ ਕਰਨਾ ਪਿਆ।
ਨਹੀਂ, ਹੁਣ ਇੱਕ ਪੰਥ ਦੀ ਆਵਾਜ਼ ਆ, ਲੋਕਾਂ ਦੀ ਆਵਾਜ਼ ਆ ਕਿ ਬੇਅਦਬੀ ਦਾ ਮਾਮਲਾ ਦੁਬਾਰੇ ਹੁਣ ਫਿਰ ਦੁਬਾਰੇ ਗਰਮ ਹੈ, ਸਾਰੇ ਮਾਫੀ ਮੰਗ ਰਹੇ ਨੇ। ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਨੂੰ ਜਦੋਂ ਅਵਾਰਡ ਦਿੱਤਾ ਗਿਆ, ਉਹ ਵੀ ਫਿਰ ਤੁਕਬੰਦੀ ਨਹੀਂ ਬਣਦੀ, ਲੋਕਾਂ ਦੇ ਵਾਪਸ ਹੋਣਾ ਚਾਹੀਦਾ। ਬਹੁਤ ਸਾਰੇ ਬਿਆਨ ਪਹਿਲਾਂ ਆ ਚੁੱਕੇ ਨੇ।
ਨਹੀਂ, ਉਹ ਤਾਂ ਇਹ ਹੈ ਨਾ, ਜਿਸ ਪ੍ਰਬੰਧ ਨੇ ਉਹਨਾਂ ਨੂੰ ਅਵਾਰਡ ਦਿੱਤਾ ਆ, ਵੇਖੋ ਜੇ ਤਾਂ ਪੰਥਕ ਵਿਧੀ ਵਿਧਾਨ ਅਪਣਾਇਆ ਜਾਂਦਾ ਫਿਰ ਤਾਂ ਨਹੀਂ, ਉਹਨਾਂ ਨੇ ਅਪਣਾਇਆ ਨਹੀਂ।
ਨਹੀਂ, ਉਹ ਤੁਹਾਡੀ ਗੱਲ ਠੀਕ ਆ।
ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੇ ਜਾਂ ਧਰਮ ਪ੍ਰਚਾਰ ਕਮੇਟੀ ਨੇ ਕਿਸੇ ਨੂੰ ਦੇ ਤਾ ਅਵਾਰਡ, ਤਾਂ ਉਹ ਉਸੇ ਵਾਸਤੇ ਜ਼ਿੰਮੇਵਾਰ ਹੈ। ਇਸੇ ਕਰਕੇ ਹੁਣ ਜਦੋਂ ਸ਼੍ਰੋਮਣੀ ਕਮੇਟੀ ਕੋਈ ਕਾਲ ਦਿੰਦੀ ਆ ਸਿੱਖ ਪੰਥ ਨੂੰ, ਤਾਂ ਉਹਦੇ 'ਤੇ ਪੰਥ 'ਤੇ ਕਿਉਂ ਨਹੀਂ ਅਸਰ ਹੁੰਦਾ? ਭਾਵੇਂ ਬੰਦੀ ਸਿੰਘਾਂ ਦਾ ਮਸਲਾ ਆ ਜਾਂ ਕੋਈ ਹੋਰ ਮਸਲਾ ਆ, ਸਿੱਖਾਂ ਦੇ ਵਿੱਚ ਉਸ ਤਰ੍ਹਾਂ ਕਿਉਂ ਨਹੀਂ ਉਹਦਾ ਪ੍ਰਤੀਕਰਮ ਜਾਂ ਹੁੰਗਾਰਾ ਕਿਉਂ ਨਹੀਂ ਮਿਲਦਾ? ਇਹਦੀ ਭਰੋਸੇਯੋਗਤਾ ਸ਼੍ਰੋਮਣੀ ਕਮੇਟੀ ਨੇ, ਪ੍ਰਬੰਧ ਨੇ ਆਪ ਘਟਾਈ ਹੈ। ਜੇ ਇਸ ਤਰ੍ਹਾਂ ਦੇ ਫੈਸਲੇ ਲਗਾਤਾਰ ਕਰਦੇ ਜਾਣਗੇ ਤਾਂ ਇਹਨਾਂ ਦਾ ਕੋਈ ਜਿਹੜੇ ਫੈਸਲੇ ਇਹ ਲੋਕਾਂ ਨੂੰ ਇੱਥੋਂ ਕੋਈ ਦਿੰਦੇ, ਅਪੀਲਾਂ ਕਰਦੇ, ਉਹਦੇ ਲੋਕ ਨਾਮਨਜ਼ੂਰ ਕਰੀ ਜਾ ਰਹੇ ਲਗਾਤਾਰ।
ਇੱਕ ਜਿਹੜੇ ਬਾਗੀ ਨੇ ਉਹ ਇਹ ਵੀ ਮੰਗ ਉਠਾ ਰਹੇ ਨੇ ਕਿ ਇੱਕੋ ਪਰਿਵਾਰ ਕੋਲੇ ਪ੍ਰਧਾਨਗੀ ਹੈ ਪਿਛਲੇ 25-30 ਸਾਲ ਤੋਂ ਅਕਾਲੀ ਦਲ ਦੀ, ਵੀ ਵਰਲਡ ਦੇ ਵਿੱਚ ਦੁਨੀਆ ਤੇ ਕਿਤੇ ਨਹੀਂ ਹੋਇਆ। ਪਰਿਵਾਰਵਾਦ ਤੋਂ ਵੀ ਅਲੱਗ ਕਰਨਾ ਪਊ ਅਕਾਲੀ ਦਲ ਨੂੰ, ਤਾਂ ਕਿਤੇ ਅੱਗੇ ਵਧੇਗਾ।
ਇਹ ਜਿਹੜਾ ਫਨੋਮਨਾ ਪਰਿਵਾਰਵਾਦ ਦਾ, ਇਹ ਫਨੋਮਨਾ ਅੱਜ ਦਾ ਨਹੀਂ, ਇਹ ਤਾਂ ਮਹਾਰਾਜਾ ਰਣਜੀਤ ਸਿੰਘ ਤੋਂ ਦੇ ਦੌਰ ਤੋਂ ਚੱਲਿਆ ਆ ਰਿਹਾ ਹੈ ਪੰਥ ਰਾਜਨੀਤੀ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ। ਅਤੇ ਇਹਦੇ ਵਿੱਚ ਜਿਨ੍ਹਾਂ ਲੋਕਾਂ ਨੇ ਇਤਰਾਜ਼ ਕਰਨਾ ਸੀ ਜਾਂ ਜਿਹੜੇ ਕਰਦੇ ਆ, ਉਹ ਵੀ ਸਾਰੇ ਇਸੇ ਰੋਗ ਦਾ ਹੀ ਸ਼ਿਕਾਰ ਨੇ। ਜਿਹੜੇ ਬਾਗੀ ਹੈ, ਇਹਨਾਂ ਨੇ ਵੀ ਆਪਣੇ ਬੱਚਿਆਂ ਨੂੰ ਪਰਿਵਾਰਵਾਦ ਇਸ ਤਰ੍ਹਾਂ ਹੀ ਲਿਆਂਦਾ ਹੈਗਾ ਸਿਆਸਤ ਦੇ ਵਿੱਚ। ਸੋ ਇਹ ਤਾਂ ਕੋਈ ਇਹਦੇ ਬਾਰੇ ਕੋਈ ਜਿੰਨਾ ਚਿਰ ਤੱਕ, ਕਿਉਂਕਿ ਅਕਾਲੀ ਲੀਡਰਸ਼ਿਪ ਜਿਹੜੀ ਆਉਂਦੀ ਸੀਗੀ ਉਹ ਐਜੀਟੇਸ਼ਨ 'ਚੋਂ ਆਉਂਦੀ ਸੀ, ਮੋਰਚਿਆਂ 'ਚੋਂ ਆਉਂਦੀ ਸੀਗੀ, ਅੰਦੋਲਨ ਹੁੰਦਾ ਸੀ, ਉਹਦੇ 'ਚੋਂ ਪੈਦਾ ਹੁੰਦੀ ਸੀ। ਉਹ ਜਦੋਂ ਪਿਛਲੀ 15 ਸਾਲ ਸਰਕਾਰ ਰਹੀ ਆ ਅਕਾਲੀ ਦਲ ਦੀ, ਤਾਂ ਉਹ ਤਾਂ ਬੰਦ ਹੋ ਗਿਆ ਪ੍ਰੋਸੈਸ। ਹੁਣ ਅਕਾਲੀ ਦਲ ਦਾ ਵਰਕਰ ਕਿੱਥੋਂ ਆਉਣਾ ਆ? ਉਹ ਜਿਹੜੇ ਨਵੇਂ ਸਿਸਟਮ ਵਪਾਰ ਤੋਂ ਆ ਰਿਹਾ, ਕੋਈ ਠੇਕੇਦਾਰੀ ਤੋਂ ਆ ਰਿਹਾ, ਕੋਈ ਇੱਧਰੋਂ ਆ ਰਿਹਾ, ਉਹ ਹੁਣ ਤੁਹਾਡੇ ਨਾਲ ਕਿਉਂ ਖੜਨਗੇ? ਇਹਦੀ ਵੱਡੀ ਮਿਸਾਲ ਹੈ ਡਿੰਪੀ ਢਿੱਲੋਂ ਜਿਹੜਾ ਹੁਣ ਛੱਡਿਆ, ਉਹ ਬਾਦਲ ਪਰਿਵਾਰ ਦਾ ਸਭ ਤੋਂ ਜਿਹੜਾ ਵਿਸ਼ਵਾਸ ਪਾਤਰ ਬੰਦਾ ਸੀਗਾ ਅਤੇ ਉਹਨਾਂ ਦਾ ਵਪਾਰ ਨਾਲ ਵੀ ਜੁੜਿਆ ਇੰਟਰਸਟ ਹੈ। ਵਪਾਰ ਹੁਣ ਬਿਨਾਂ ਸੱਤਾ ਤੋਂ ਨਹੀਂ ਚੱਲ ਸਕਦੇ, ਉਹਦੇ ਵਾਸਤੇ ਸੱਤਾ ਦਾ ਹੋਣਾ ਜ਼ਰੂਰੀ ਹੈ। ਅਤੇ ਉਹ ਚਲਾਉਣ ਵਾਸਤੇ ਉਹ ਆਮ ਆਦਮੀ 'ਚੋਂ ਮਿਲਦੀ ਹੈ ਜਾਂ ਕਾਂਗਰਸ 'ਚੋਂ ਮਿਲਦੀ ਹੈ ਜਾਂ ਕਿਸੇ BJP 'ਚੋਂ ਮਿਲਦੀ ਹੈ।
ਵੈਸੇ ਵੀ ਅਕਾਲੀਆਂ ਨੂੰ ਤਾਂ ਇਹ ਲੱਗਣ ਲੱਗ ਗਿਆ ਕਿ ਹੁਣ ਸਾਡੇ ਪੱਲੇ ਤਾਂ ਕੁਛ ਪੈਣਾ ਨਹੀਂ, ਹੋਰ ਪਾਰਟੀ 'ਚ ਜਾ ਕੇ ਮਾੜਾ ਮੋਟਾ ਮੰਤਰੀ ਸੰਤਰੀ ਬਣ ਸਕਦੇ।
ਉਹ ਜੋ ਪਹਿਲਾਂ ਪਹਿਲਾਂ ਸਮੇਂ ਦੇ ਵਿੱਚ ਜੋ ਲੁੱਟ ਖੋਹ ਕਰਕੇ ਬਣਾਇਆ ਆ, ਹੁਣ ਇਹ ਮਸਲਾ ਇਹ ਨਹੀਂ ਕਿ ਨਵੀਂ ਲੁੱਟ ਮਾਰ ਕਿਵੇਂ ਕੀਤੀ ਜਾਵੇ, ਜਿਹੜੀ ਪਹਿਲਾਂ ਕੀਤੀ ਹੋਈ ਆ ਉਹਨੂੰ ਬਰਕਰਾਰ ਕਿਵੇਂ ਰੱਖਣਾ ਆ, ਇਸੇ ਕਰਕੇ।
ਠੀਕ ਹੈ, thank you.